ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਵਾਂਦਰ ਦੇ ਵਿੱਚ। ਵਾਂਦਰ ਪਿੰਡ ਬਬੀਹੇ ਭਾਈ ਦਾ ਗਵੰਡੀ ਪਿੰਡ ਆ ਮਿੱਤਰੋ। ਠੱਠੀ ਭਾਈ ਤੋਂ ਬਬੀਹਾ ਭਾਈ ਤੇ ਬਬੀਹੇ ਭਾਈ ਤੋਂ ਸਿੱਧੀ ਸੜਕ ਆ ਜਿਹੜੀ ਛੇ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ। ਵਾਂਦਰ ਪਿੰਡ ਚਿੱਟੀ ਪੱਟੀ ਵਾਲੀ ਸੜਕ ਦੇ ਉੱਤੇ ਆਉਂਦਾ ਵਾ। ਜਿਹੜੀ ਸੜਕ ਇਹ ਗਾਂਹ ਮਿੱਤਰੋ ਬਾਜੇ ਖਾਨੇ ਨੂੰ ਨਿਕਲ ਜਾਂਦੀ ਆ, ਉਹ ਸੜਕ ਦੇ ਉੱਤੇ ਪਿੰਡ ਪੈਂਦਾ ਵਾ। ਇਹ ਜ਼ਿਲ੍ਹੇ ਮੋਗੇ ਦਾ ਹੀ ਆ ਗਿਆ ਨਾ ਪਿੰਡ, ਮੋਗੇ ਜ਼ਿਲ੍ਹੇ ਦਾ ਇਹ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ। ਇੱਕ ਪਹਿਲਾ ਸੂਆ ਆਪਣੀ ਤਨਦੇਹੀ ਦੇ ਨਾਲ, ਰੂਹ ਦੇ ਨਾਲ ਸਾਂਭੀ ਹੋਈ ਝੋਟੀ ਆਪਣੀ ਘਰੇਲੂ ਲੋੜਾਂ ਨੂੰ ਵੇਖਦੇ ਹੋਏ ਵੇਚਣੀ ਲਾਈ ਆ ਬਾਈ ਹੁਣਿਆਂ ਨੇ। ਕੀ ਇਹਦੀ ਡਿਟੇਲ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦਾ ਰੇਟ ਆ, ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ। ਆਓ ਮਿਲਦੇ ਆ ਬਾਈ ਨੂੰ, ਕਰਦੇ ਗੱਲਬਾਤ ਵਿੱਚ ਵਾਧਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਚਾਲ?
ਠੀਕ ਆ ਜੀ।
ਸਿਹਤਾਂ ਦੇ ਪਰਿਵਾਰ ਜੀ?
ਵਧੀਆ ਜੀ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਆਪਣਾ ਜੀ?
ਹਰੀ ਸਿੰਘ ਆ ਜੀ।
ਹਰੀ ਸਿੰਘ। ਹਰੀ ਬਾਈ, ਘਰ ਤਾਂ ਆਪਣਾ ਬਾਹਰ ਖੇਤਾਂ 'ਚ ਆ ਗਿਆ ਹਨਾ?
ਹਾਂਜੀ।
ਇਹ ਕਿਹੜੀ ਪਈ ਆਉਂਦੀ ਹੈ ਬਾਹਰ ਖੇਤਾਂ ਨੂੰ?
ਇਹ ਗੁਰਦੁਆਰੇ ਨੂੰ ਆਉਂਦੀ ਹੈ, ਸਿੰਗਲੀ ਪਈ ਆਉਂਦੀ, ਚਾਲਾਂ ਵਾਲੀ ਪਈ ਵੱਜਦੀ ਹੈ।
ਹਾਂਜੀ,
ਸੁਖਾਨੰਦ ਦੇ ਰਾਹ ਤੇ।
ਸੁਖਾਨੰਦ ਹਾਂ।
ਸੁਖਾਨੰਦ ਵਾਲੇ ਰਾਹ ਤੇ ਹੈ। ਠੀਕ ਹੈ ਬਾਈ ਜੀ। ਅੱਛਾ ਬਾਈ, ਜਿਹੜੀ ਝੋਟੀ ਆਪਾਂ ਵੇਚਣੀ ਆ, ਇਹ ਕਿੰਨਵਾਂ ਸੂਆ ਸੂੰਦੀ ਆ ਐਤਕੀ?
ਪ- ਪਹਿਲੇ ਸੂਏ ਤੋਂ
ਪਹਿਲਾਂ ਨਹੀਂ। ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਛੇ ਤੋਂ ਸੱਤ ਦਿਨ ਬਾਹਾਂ।
ਠੀਕ ਹੈ। ਇਹਦੇ ਟੀਕੇ ਦਾ ਪਤਾ ਕੁਝ ਕਿ ਨਹੀਂ ਪਤਾ ਆਪਾਂ ਨੂੰ?
ਟੀਕੇ ਦਾ ਨਹੀਂ,
ਠੀਕ ਹੈ। ਅੱਗੇ ਹੁਣ ਸਾਹਣ ਤੋਂ ਕ੍ਰੋਸ ਆ ਜਾਂ ਟੀਕਾ ਹੀ ਭਰਾਇਆ ਹੋਇਆ?
ਟੀਕਾ ਹੀ ਭਰਾਇਆ।
ਟੀਕਾ ਹੀ ਭਰਾਇਆ, ਉਹ ਵੀ ਚੰਗਾ ਹੀ ਭਰਾਇਆ ਹੋਇਆ। ਠੀਕ ਹੈ।
ਹਾਂ, ਵਧੀਆ ਜੀ।
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਨੌ ਅੱਠ ਨੌ ਕਿਲੋ ਡੰਗ ਦਾ ਸੀ।
ਸੋਲਾਂ ਸਤਾਰਾਂ ਕਿਲੋ ਦੁੱਧ ਹੈਗਾ ਸੀ ਹੈ।
ਹਾਂ।
ਠੀਕ ਹੈ ਬਾਈ। ਅੱਛਾ, ਇਹਦਾ ਰੇਟ ਕੀ ਤੈਅ ਕੀਤਾ ਝੋਟੀ ਦਾ?
ਰੇਟ ਇੱਕ ਸੱਠ ਜੀ।
ਦੇਣੀ ਕਿੰਨੇ ਦੀ ਆ? ਹਾਂ ਨਾ ਮੁੱਲ ਜਿੰਨਾ ਮਰਜ਼ੀ ਮੰਗੀ ਜਾ, ਵੀ ਜਿੰਨੇ ਦੀ ਵੇਚਣ ਦਾ ਇਰਾਦਾ ਤੇਰਾ।
ਪਚਵੰਜਾ ਜੀ।
ਇੱਕ ਪਚਵੰਜਾ ਦੀ ਵਿੱਚੋਂ ਮਾਨਤਾਨ ਹੋਰ ਹੋ ਜੂ ਮੌਕੇ ਤੇ ਕਿ ਨਹੀਂ?
ਹਾਂਜੀ, ਹੋ ਸਕਦਾ ਜੀ।
ਠੀਕ ਆ ਬਾਈ। ਤੋਰੇਗਾ ਬਾਈ ਮਾੜੀ ਜੀ ਕੱਢੀ ਬਾਹਰ ਨੂੰ, ਕਢਾਈ ਕਿਹੜਾ ਇੱਕ। ਲੈ ਵੀ ਮਿੱਤਰੋ, ਇੱਕ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਆ, ਇੱਕ ਪਚਵੰਜਾ ਦੀ ਬਾਈ ਹੁਣੀਆਂ ਦੇ ਦੇ ਦਿਆਂਗੇ। ਸਿੰਗਾ ਸੁੰਗਾ ਤੋਂ ਲੈ ਕੇ ਬਹੁਤ ਸੋਹਣੀ ਝੋਟੀ ਆ। ਕੱਦ ਕਾਠ ਬਹੁਤ ਝੋਟੀ ਦਾ ਚੰਗਾ ਵਾ, ਪੁੜਾ ਬਹੁਤ ਚੰਗਾ ਵਾ, ਸਿੰਗ ਇੱਕੋ ਜਿਹਾ ਮਿੱਤਰੋ, ਕੰਨੀ ਵਾਲਾ ਬਰੀ ਮੋਟਾ, ਕਹਿਣ ਓਕੇ ਦੀ ਰਿਪੋਰਟ ਆ ਯਾਰ ਹਰ ਪੱਖ ਤੋਂ। ਕਹਿਣ ਤੋਂ ਭਾਵ ਇਹ ਆ ਵੀ ਜਿਹੜੇ ਭਰਾ ਨੇ ਘਰੇ ਰੱਖਣ ਨੂੰ ਲੈਣੀ ਦੂਜੇ ਸੂਏ ਨੂੰ ਨਾ, ਮੈਂ ਬੜੀ ਟਿਕਾਣੇ ਦੀ ਤਿਆਰ ਹੋ ਜੂਗੀ, ਕਿਉਂਕਿ ਪਹਿਲੇ ਸੂਏ ਦੇ ਵਿੱਚ ਹੀ ਕਰਮਾਂ ਵਾਲੀ ਦੂਜੇ ਸੂਇਆਂ ਵਾਲਾ ਬਾਡੀ ਸਟਰਕਚਰ, ਦੂਜੇ ਸੂਇਆਂ ਵਾਲਾ ਸਿੰਗ, ਕਰੈਕਟਰ ਬਹੁਤ ਚੰਗੇ ਆ ਮੈਂ ਦੇ, ਕਿਉਂਕਿ ਓਕੇ ਦੀ ਰਿਪੋਰਟ ਆ। ਧੁੰਨੀ ਧਾਨੀ ਮੈਂ ਦੀ ਚੰਗੀ ਆ, ਬਹੁਤ ਚੰਗਾ ਵਾ ਮੈਂ ਦਾ ਦੁੱਧ ਵਾਲੀਆਂ ਨਾੜਾਂ ਨੂੜਾਂ ਚੰਗੀਆਂ ਲੇਵੇ ਦੇ ਉੱਤੇ। ਪਹਿਲੇ ਸੂਏ ਥਣ ਬਹੁਤ ਸੋਹਣਾ ਕੱਢਿਆ ਹੋਇਆ, ਮੋਟਾ ਚਵਾਈ ਵਾਲਾ ਤੇ ਕੰਨੀ ਓਕੇ। ਲੈ ਵੀ ਬਾਈ ਮਾੜਾ ਜਿਹਾ ਅੱਗੇ ਖੜਦੀ ਕਰਾਂ ਦੀ, ਆਪਾਂ ਇਹਦਾ ਥਣ ਲੇਵਾ ਜ਼ਰੂਰ ਰੂਹ ਨਾਲ ਵਿਖਾ ਦਈਏ। ਹਜੇ ਤਾਂ ਗਾੜੀ ਪਛਾੜੀ ਜੋਸ਼ ਪੂਰਾ ਪਾ ਲਿਆ, ਗਾੜੀ ਪਾਉਣਾ ਹਜੇ ਭਲਾਂ ਦੇ ਵਿੱਚ ਉੱਨੀ ਇੱਕੀ ਆਈ ਹੋਈ ਹੈ ਝੋਟੀ। ਲੇਵੇ ਵੱਲੋਂ ਖਰੀ ਆ ਬਾਈ, ਚੋਣ ਚਾਣ ਨੂੰ ਚੰਗੀ ਨਿਕਲੂਗੀ। ਜਿਹੜੇ ਭਰਾ ਨੇ ਘਰੇ ਰੱਖਣ ਨੂੰ ਲੈਣੀ ਆ, ਗਹਿਣਾ ਮੈਂਹ ਬਣ ਜੂਗੀ। ਇੱਕ ਤਾਂ ਮੈਂਹ ਕੱਦ ਦੇ ਵਿੱਚ ਬਹੁਤ ਚੰਗੀ ਆ, ਬੱਚੇ ਤੁਸੀਂ ਜਿਹੋ ਜਿਹਾ ਸੀਮਨ ਮੋਹਰਾ ਦਾ ਇਹਦੇ ਤੇ ਡਿਪੈਂਡ ਕਰੋਗੇ। ਸੋਹਣੀ ਸੁਨੱਖੀ ਮੈਂਹ ਆ ਮਿੱਤਰੋ, ਜਿਹੜੇ ਭਰਾ ਨੇ ਘਰੇ ਰੱਖਣੀ ਆ। ਲੈ ਵੀ ਬਾਈ, ਆਪਣਾ ਨੰਬਰ ਕਿੰਨਾ ਆ ਗਿਆ ਏ?
ਸਤਾਨਵੇਂ ਇੱਕ ਸੌ ਨੌ
ਸਤਾਨਵੇਂ ਇੱਕ ਸੌ ਨੌ ਕਿੰਨਾ ਜੀ?
ਡਬਲ ਜ਼ੀਰੋ ਅੱਠ ਸੌ ਪਚਵੰਜਾ ਡਬਲ ਜ਼ੀਰੋ ਅੱਠ ਸੌ ਪਚਵੰਜਾ
ਡਬਲ ਜ਼ੀਰੋ ਅੱਠ ਸੌ ਪਚਵੰਜਾ ਹੈ ਜੀ। ਤੇ ਇੱਕ ਵਾਰੀ ਫਿਰ ਬੋਲ ਦਈਏ,
ਸਤਾਨਵੇਂ ਇੱਕ ਸੌ ਨੌ
ਸਤਾਨਵੇਂ ਇੱਕ ਸੌ ਨੌ ਡਬਲ ਜ਼ੀਰੋ ਅੱਠ ਸੌ ਪਚਵੰਜਾ ਹੈ ਨਾ ਜੀ।
ਅਠਾਨਵੇਂ ਜ਼ੀਰੋ ਤੇਤੀ ਅਠਾਨਵੇਂ ਦੋ
ਅਠਾਨਵੇਂ ਜ਼ੀਰੋ ਤੇਤੀ ਅਠਾਨਵੇਂ ਦੋ ਸੌ ਬਾਹਠ, ਅਠਾਨਵੇਂ ਜ਼ੀਰੋ ਤੇਤੀ, ਅਠਾਨਵੇਂ ਦੋ ਸੌ ਬਾਹਠ, ਇਹ ਦੋ ਨੰਬਰ ਆ ਮਿੱਤਰੋ, ਸਕਰੀਨ ਦੇ ਉੱਤੇ ਲਗਾਤਾਰ ਚੱਲੀ ਜਾਂਦੇ ਆ। ਪਿੰਡ ਵਾਂਦਰ ਜ਼ਿਲ੍ਹੇ ਮੋਗੇ ਦਾ ਪਿੰਡ ਆ। ਬੰਬੀਹੇ ਭਾਈ ਤੋਂ ਛੇ ਕਿਲੋਮੀਟਰ ਦੀ ਦੂਰੀ ਦੇ ਉੱਤੇ ਪੱਟੀ ਪੱਟੀ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਵਾ। ਸੁਖਾਨੰਦ ਵਾਲੀ ਸੜਕ ਦੇ ਉੱਤੇ ਕੱਚੇ ਰਾਹ ਦੇ ਉੱਤੇ ਬਾਈ ਹੁਣਾਂ ਦਾ ਬਾਹਰ ਖੇਤਾਂ ਦੇ ਵਿੱਚ ਘਰ ਆ। ਗੱਲਬਾਤ ਲਈ ਤੁਸੀਂ ਨੰਬਰ ਤੇ ਰਾਬਤਾ ਕਾਇਮ ਕਰ ਲਓ। ਜਿਹੜੇ ਭਰਾ ਨੂੰ ਝੋਟੀ ਪਸੰਦ ਆ, ਤੁਸੀਂ ਬਾਈ ਨਾਲ ਚੱਕੋ ਫੋਨ ਤੇ ਠਾਲੋ ਪੈਦਾ।